भाई साहब, ये आपने कैप क्यों नहीं डाली सिर पे? जो बाल बुल अगर चल जाए, क्या करोगे आप?
ਸਰ, ਖਤਮ ਹੋ ਗਈ ਆ।
ਇੱਕ ਹੋਰ ਦੁਕਾਨ ਦੇ ਉੱਤੇ ਆ ਗਏ ਆ। ਇੱਥੇ ਨਾ ਤਾਂ ਕੋਈ ਇਹਨਾਂ ਨੇ ਕੈਪ ਪਾਈ ਹੋਈ ਆ, ਨਾ ਤਾਂ ਕੋਈ ਗਲਵਜ਼ ਪਾਇਆ ਹੋਇਆ ਭਾਈ ਇਹਨਾਂ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨਾ ਤਾਂ ਕੋਈ ਕੈਪ ਪਾਈ, ਨਾ ਤੁਸੀਂ ਗਲਵਜ਼ ਪਾਇਆ ਹੋਇਆ ਕੋਈ।
ਭਾਈ, ਇਹ ਆਪਣੀ ਦੁਕਾਨ ਨਹੀਂ ਹੈਗੀ, ਉਹ ਮੁੰਡਾ ਦੁਕਾਨ ਤੇ ਗਿਆ ਹੋਇਆ ਜੀ।
ਕਿਹਦੀ ਦੁਕਾਨ ਆ ਫਿਰ? ਤੇ ਉਹ ਦੁਕਾਨ ਵਾਲੇ ਨੇ ਕਿਹਾ ਵਾ ਕਿ ਗਲਵਜ਼ ਨਹੀਂ ਪਾਣਾ ਜਾਂ ਕੈਪ ਨਹੀਂ ਪਾਣੀ?
ਹੈ ਮੋਮੋ ਨਹੀਂ ਨਹੀਂ ਭਈਆ, ਉਹਨੇ ਨਹੀਂ ਕਿਹਾ।
ਉਹਨੇ ਮਨਾ ਕੀਤਾ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਪਣੀ ਥੋੜੀ ਭਾਈ ਯਾਰ ਦੋਸਤ।
ਕਿਹਦੀ ਦੁਕਾਨ ਆ?
ਉਹ ਗਿਆ ਮੁੰਡਾ।
ਲਿਆਓ, ਗੱਲ ਕਰਾਓ, ਫੋਨ ਲਾਓ ਉਹਨਾਂ ਨੂੰ।
ਫੋਨ ਥੋੜੀ ਹੈਗਾ।
ਲਿਆਓ, ਲਾਓ ਤਾਂ ਫੋਨ ਤਾਂ ਲਾਓ।
ਫੋਨ ਥੋੜੀ ਉਹਦੇ ਕੋਲ ਹੈਗਾ।
भैया, यहाँ पर आप जूस बना के दे रहे हो, कोई ग्लव्स नहीं डाला आपने, कोई कैप नहीं डाली सिर पे। कैप बताओ, ये कैप बताओ, बताओ।
नहीं डाली है।
क्यों नहीं डाली?
डालते हैं यार, लेकिन अभी डालते हैं, ऐसे बात नहीं।
कब डालोगे? क्यों भैया, क्यों नहीं डाला आपने कैप, क्यों नहीं डाला?
कल से पाल लेना, वो गलती है।
कब डालोगे?
कल से पाल लेना।
तो ग्लव्स?
हाँ जी, तो पाल लेना।
हाँ जी भैया, क्या कहना चाहते हो? ना तो आपके पास कोई कैप है, ना कोई ग्लव्स डाला हुआ है।
ਸਰ, ਮੇਰੇ ਨਾ ਸਿਰ ਠੀਕ ਨਹੀਂ ਹੈਗਾ, ਉਹ ਤਾਂ ਪਾਉਂਦੇ ਉਹ ਠੀਕ ਨਹੀਂ ਹੈਗਾ।
ਆ ਬੰਦੇ ਨੇ ਵੀ ਕੋਈ ਕੈਪ ਨਹੀਂ ਪਾਈ ਹੋਈ ਹੈ, ਕੋਈ ਸੇਫਟੀ, ਕੋਈ ਬਾਲ ਵਿੱਚ ਗਿਰ ਜਾਂਦਾ ਵਾ, ਇਹ ਕੌਣ ਜ਼ਿੰਮੇਵਾਰ ਆ ਉਸਦਾ? ਕੀ ਤੁਹਾਨੂੰ ਲੋਕੀ ਪੈਸੇ ਦੇ ਕੇ ਜਾਂਦੇ ਆ?
ਹਾਂਜੀ।
ਪੂਰੇ ਪੈਸੇ ਦਿੰਦੇ?
ਹਾਂਜੀ।
ਫੇਰ ਸੇਫਟੀ ਕਿਉਂ ਨਹੀਂ ਵਰਤਦੇ ਤੁਸੀਂ?
ਸਰ, ਉਹ ਤੁਹਾਡੀ ਗੱਲ ਸਮਝਦੇ ਆ।
ਸਮਝਦੇ ਆ ਨਾ, ਫੇਰ ਆਪਾਂ ਬਿਮਾਰ ਹੋਊਗੇ, ਲੋਕੀ ਕੌਣ ਜ਼ਿੰਮੇਵਾਰ ਆ? ਦੱਸੋ।
ਉਹ ਗੱਲ ਸਹੀ ਹੈ ਭਾਈ ਤੁਹਾਡੀ, ਲੇਕਿਨ ਭਾਈ ਆਪਾਂ ਹੁਣੇ ਹੀ ਆਏ ਆ ਜੀ।
ਹੈਗਾ ਕੋਈ ਜ਼ਿੰਮੇਵਾਰ? ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਫਾਸਟ ਫੂਡ ਦੀਆਂ ਰੇਹੜੀਆਂ jalandhar ਦੇ ਵਿੱਚ ਲੱਗੀਆਂ ਹੋਈਆਂ, ਕੋਈ ਵੀ ਜਿਹੜੀ ਸੇਫਟੀ ਨਹੀਂ ਵਰਤੀ ਜਾ ਰਹੀ। ਭਾਰਗੋ ਕੈਂਪ jalandhar ਦੀਆਂ ਤਸਵੀਰਾਂ ਦਿਖਾਣੇ, ਕੋਈ ਵੀ ਅਫਸਰ ਨਹੀਂ ਇੱਥੇ ਪਹੁੰਚਦਾ। ਹਾਂਜੀ ਭਾਜੀ, ਕੋਈ ਵੀ ਸੇਫਟੀ ਵਾਲਾ आपने कैप नहीं डाला, आपने कोई भी ਜਿਹੜਾ ग्लव्स नहीं डाला हुआ, क्या आप क्या कहोगे इस बात में?
डाला है, थोड़ा बंदा गया।
कहाँ डाला है?
गोलगप्पे खिला रहे हैं।
हैं? आपको पता है बरसात के दिन चल रहे हैं, कोई बीमारी लग जाए लोगों का, क्या कौन जिम्मेवार है इसका? बताओ, बताओ। ते आप भाई साहब, भैया आपकी रेहड़ी है ये? आपने कोई ऊपर कैप नहीं डाली है, हाथ में कोई ग्लव्स नहीं है, क्या कहना चाहते हो इसमें? आपको पैसे दे रहे हैं लोग पूरे खाने के?
हाँ जी, दे रहे हैं, बट हमारी हमारी साफ सफाई पूरी रहती है सर।
तो ग्लव्स कितने कितने के आते हैं ग्लव्स? साफ सफाई नहीं, मैं कुछ नहीं बोल रहा, मैं साफ सफाई का बोल नहीं रहा कुछ, बहुत सफाई रखी हुई है मुझे पता है, पर ग्लव्स क्यों नहीं डाले आपने? सिर के ऊपर कैप कहाँ है आपकी? बताओ भाई साहब, क्या हुआ? क्या सुनोगे?
No sir.
तो बताओ तो सही। हाँ जी, कोई सेफ्टी नहीं बरतते आप बहन जी?
मेरे को नहीं पता है। मेरे को समझ में नहीं आ रहा है।
आपको समझ नहीं आता? आपने ग्लव्स, इंग्लिश आती है आपको? आपको कोई समझ नहीं आ रहा? और पैसे कैसे लेते हो फिर अगर समझ नहीं आता? मैं तो हिंदी बोल रहा हूँ, मैं थोड़ा उर्दू बोल रहा हूँ। आपकी शॉप है ये? ਕਿਹਨਾਂ ਦੀ ਹੈ? ਆ ਦੇਖੋ, ਮੈਂ ਹੁਣ ਇਹਨਾਂ ਦੀ ਖਬਰ ਕਰ ਰਿਹਾ ਸੀ ਤੇ ਕਹਿੰਦੇ ਸਾਨੂੰ ਕੋਈ ਸਮਝ ਨਹੀਂ ਲੱਗ ਰਿਹਾ। ਹਾਂਜੀ, ਹੁਣ ਇੱਕ ਹੋਰ ਰੇਹੜੀ ਲੱਗੀ ਆ, ਚਲਿੱਤਰ ਸਵੀਟ ਸ਼ਾਪ, ਚਲਿੱਤਰ ਸਵੀਟ ਸ਼ਾਪ। भैया, आपने ग्लव्स क्यों नहीं डाला हुआ है? ऊपर आपने कैप नहीं डाली है।
बताओ।
नहीं पता है।
क्यों?
खा लेना।
कब ਪਾਓਗੇ? ਲਿਆਓ, ਡਾਲੋ, ਮੇਰੇ ਸਾਹਮਣੇ ਡਾਲੋ। ਤੁਹਾਨੂੰ ਭਾਰਗੋ ਕੈਂਪ ਦੇ ਹਾਲਾਤ ਦਿਖਾਣ ਆਏ ਆ, ਕਿਸ ਤਰ੍ਹਾਂ ਜਿਹੜੀਆਂ ਇੱਥੇ ਰੇਹੜੀਆਂ ਲੱਗੀਆਂ ਹੋਈਆਂ, ਨਾ ਤਾਂ ਕੋਈ ਸੇਫਟੀ ਵਰਤ ਰਿਹਾ ਇੱਥੇ, ਨਾ ਕੋਈ ਗਲਵਜ਼ ਪਾਇਆ ਹੋਇਆ ਉਹਨਾਂ ਨੇ। ਆ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਅਸੀਂ, ਕਿਸ ਤਰ੍ਹਾਂ ਜਿਹੜਾ ਕੋਈ ਵੀ ਗਲਵਜ਼ ਨਹੀਂ ਪਾਇਆ ਹੈ। हाँ जी भैया, क्या कहना चाहते हो? ना तो आपके पास कोई कैप है, ना कोई ग्लव्स डाला हुआ है।
ਸਰ, ਸਰ ਮੇਰੇ ਨਾ ਸਿਰ ਤੇ ਠੀਕ ਨਹੀਂ ਹੈਗਾ, ਉਹ ਤਾਂ ਪਾਉਂਦੇ ਉਹ ਤਾਂ ਠੀਕ ਨਹੀਂ ਹੈਗਾ।
नहीं, ये लोगों को क्या खिला रहे हो आप? कोई सेफ्टी नहीं है आपके पास।
ਭਾਈ ਸਰ, ਸੇਫਟੀ ਏਦਾਂ ਨਾ, ਆਪਾਂ ਸੇਫਟੀ ਏਦਾਂ ਗਰਮ ਤੇਲ ਹੱਥ ਆਪਾਂ ਲਾ ਨਹੀਂ ਸਕਦੇ।
नहीं नहीं, सिर पे तो डाल ही सकते हो।
ਸਿਰਫ ਤਾਂ ਤੁਹਾਡੀ ਗੱਲ ਮੰਨਦੇ ਵੀ ਮੈਂ ਠੀਕ ਨਹੀਂ ਹੈ ਭਾਈ, ਮੈਂ ਹੁਣੇ ਆਇਆ ਵੀ।
ਅੱਛਾ, ਹੁਣ ਹੋਰ ਵੀ ਹਾਲਾਤ ਦਿਖਾਣੇ ਆ ਅਸੀਂ, ਕਿਸ ਤਰ੍ਹਾਂ ਜਿਹੜਾ ਬਿਨਾਂ ਗਲਵਜ਼ਾਂ ਤੋਂ ਗੋਲਗੱਪੇ ਖਿਲਾ ਰਹੇ ਆ ਇੱਥੇ। ਕੋਈ ਵੀ ਕੈਪ ਨਹੀਂ ਇਹਨਾਂ ਨੇ ਪਾਈ ਹੋਈ। ਹਾਂਜੀ ਭਾਈ, ਉਹ ਬੰਦਾ ਜਿਹੜਾ ਗੋਲਗੱਪੇ ਬਣਾ ਰਿਹਾ, ਕੈਪ ਨਹੀਂ ਪਾਈ, ਕੋਈ ਗਲਵਜ਼ ਨਹੀਂ ਪਾਇਆ ਉੱਪਰ ਸਿਰ ਤੇ ਕੋਈ। ਕੀ ਕਹਿਣਾ ਚਾਹੁੰਦੇ ਹੋ ਭਾਜੀ? ਕੀ ਕਹਿਣਾ ਚਾਹੁੰਦੇ ਹੋ? ਕੋਈ ਤੁਸੀਂ ਸਿਰ ਦੇ ਉੱਤੇ ਕੈਪ ਵੀ ਨਹੀਂ ਪਾਈ ਹੋਈ, ਨਾ ਤੁਸੀਂ ਗੋਲਗੱਪੇ ਖਿਲਾ ਰਹੇ ਆ, ਕੋਈ ਗਲਵਜ਼ ਹੱਥ 'ਚ ਪਾਏ, ਇੱਕ ਹੱਥ 'ਚ ਤੁਸੀਂ ਗਲਵਜ਼ ਪਾਇਆ ਹੈ।
एक से ही काम एक से ही होता है उस्ताद जी।
जवाब दो। नहीं नहीं, दूसरे ग्लव्स देखो, गोलगप्पा पकड़ा हुआ है।
दूसरे से पैसे काटते हैं ना, पैसे काटते हैं,
सिर पे कोई कैप नहीं डाली हुई है। अगर कोई बाल गिर जाए क्या करोगे, बताओ?
ऐसे तो नहीं बाल करते हैं।
कैप नहीं डाली है सिर पे।
चलो ठीक है सर, आगे।
ਹੁਣ ਹੋਰ ਵੀ ਹਾਲਾਤ ਤੁਹਾਨੂੰ ਦਿਖਾਣੇ ਕਿਸ ਤਰ੍ਹਾਂ ਜਿਹੜਾ ਇਹਨਾਂ ਨੇ ਇੱਥੇ ਰੇਹੜੀਆਂ ਲਾਈਆਂ ਹੋਈਆਂ, ਕੋਈ ਵੀ ਸੇਫਟੀ ਨਹੀਂ ਵਰਤ ਰਹੇ ਇੱਥੇ। ਤੇ ਹੋਰ ਵੀ ਤੁਹਾਨੂੰ ਦਿਖਾਣੇ ਇੱਥੇ ਹਾਲਾਤ ਕਿਸ ਤਰ੍ਹਾਂ ਜਿਹੜਾ। भैया, यहाँ पर आप जूस बना के दे रहे हो, कोई ग्लव्स नहीं डाला आपने, कोई कैप नहीं डाली सिर पे, क्या बताओ, ये क्या बताओ, बताओ।
नहीं डाली है।
क्यों नहीं डाली?
डालते हैं यार, लेकिन अभी नहीं डालते हैं, ऐसे बात नहीं डालते।
कब डालोगे? क्यों खिला रहे हो लोगों को? क्यों ऐसा कूड़ा करकट खिला रहे हो लोगों को? बीमारियां लगवा रहे हो आप।
आप तो सामान देख।
आपने क्यों नहीं डाला है? हैं? बताओ। ਹੁਣ ਹੋਰ ਵੀ ਤੁਹਾਨੂੰ ਹਾਲਾਤ ਦਿਖਾਣੇ ਆ। ਉਹ ਸਾਹਮਣੇ ਜਿਹੜੀ ਇੱਕ ਰੇਹੜੀ ਲੱਗੀ ਹੋਈ ਆ, ਉਸ ਦੇ ਵੀ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ। ਸਾਹਮਣੇ ਜਿਹੜਾ ਕਾਫੀ ਰਸ਼ ਵੀ ਪਾਇਆ ਜਾਂਦਾ, ਇੱਥੇ ਬਾਈਕ ਖੜੇ ਪਏ ਆ ਤੇ ਆ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ। भाई साहब, ये आपने कैप क्यों नहीं डाली सिर पे? जो बाल बुल अगर चल जाए, क्या करोगे आप?
सर, खत्म हो गई है।
कब खत्म हो गए?
हो गए 2-3 दिन।
2-3 दिन फिर अगर फिर दुकान भी बंद कर दो 2-3 दिन।
कोई गल नहीं सर, लगा लेंगे, आगे से लगा लेंगे।
हैं? क्यों, कब कब डालोगे?
कल से लगा लेंगे।
कल से कब?
जब दुकान
ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਸਮਾਨ ਵੀ ਪੂਰਾ ਇਹਨਾਂ ਨੇ ਨੰਗਾ ਰੱਖਿਆ ਹੋਇਆ ਵਾ ਇੱਥੇ। ਆ ਜਿਹੜੇ ਬਣਾ ਕੇ ਰੱਖੇ ਹੋਏ ਆ, ਟਿੱਕੀਆਂ ਵੀ ਨੰਗੀਆਂ ਪਈਆਂ, ਕੋਈ ਵੀ ਸੇਫਟੀ ਨਹੀਂ ਵਰਤੀ ਜਾ ਰਹੀ ਹੈ। ਆ ਸਾਰੇ ਬੰਦੇ ਤੁਸੀਂ ਦੇਖ ਸਕਦੇ ਹੋ, ਆਹ ਬੰਦੇ ਨੇ ਵੀ ਕੋਈ ਕੈਪ ਨਹੀਂ ਪਾਈ ਹੋਈ ਹੈ, ਕੋਈ ਸੇਫਟੀ, ਕੋਈ ਬਾਲ ਵਿੱਚ ਗਿਰ ਜਾਂਦਾ ਵਾ, ਇਹ ਕੌਣ ਜ਼ਿੰਮੇਵਾਰ ਆ ਉਸਦਾ? ਤੇ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿਸ ਤਰ੍ਹਾਂ ਦੇ ਹਾਲਾਤ ਆ, ਲੋਕਾਂ ਨੂੰ ਜਿਹੜਾ ਇਹ ਗੰਦ ਖਿਲਾ ਰਹੇ ਆ ਇੱਥੇ। ਕੋਈ ਵੀ ਅਸੀਂ ਇੱਥੇ ਸਾਰੇ ਬਾਈਕ ਖੜੇ ਹੋਏ ਹੁੰਦੇ, ਰਸ਼ ਪਾ ਦਿੰਦੇ ਆ, ਟ੍ਰੈਫਿਕ ਪੂਰੀ ਜਾਮ ਹੁੰਦੀ ਹੈ ਇੱਥੇ। ਤੇ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਅਸੀਂ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਭਾਰਗੋ ਕੈਂਪ jalandhar ਦੇ ਬਣੇ ਹੋਏ ਆ, ਕੋਈ ਵੀ ਸੇਫਟੀ ਜਿਹੜੀ ਇੱਥੇ ਨਹੀਂ ਵਰਤੀ ਜਾ ਰਹੀ। ਭਾਰਗੋ ਕੈਂਪ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿਸ ਤਰ੍ਹਾਂ ਦੇਖੋ ਆ ਇੱਕ ਰੋਡ ਦੇ ਉੱਤੇ ਹੀ ਦੇਵ ਜਵੈਲਰ ਦੇ ਨਾਮ ਤੋਂ ਇੱਕ ਬੋਰਡ ਲੱਗਾ ਹੋਇਆ ਵਾ ਤੇ ਆ ਹੁਣ ਅਸੀਂ ਇੱਕ ਹੋਰ ਦੁਕਾਨ ਦੇ ਉੱਤੇ ਆ ਗਏ ਆ। ਇੱਥੇ ਨਾ ਤਾਂ ਕੋਈ ਇਹਨਾਂ ਨੇ ਕੈਪ ਪਾਈ ਹੋਈ ਆ, ਨਾ ਤਾਂ ਕੋਈ ਗਲਵਜ਼ ਪਾਇਆ ਹੋਇਆ ਭਾਜੀ ਇਹਨਾਂ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨਾ ਤਾਂ ਕੋਈ ਕੈਪ ਪਾਈ, ਨਾ ਤੁਸੀਂ ਗਲਵਜ਼ ਪਾਇਆ ਹੋਇਆ ਕੋਈ।
ਭਾਈ, ਇਹ ਆਪਣੀ ਦੁਕਾਨ ਨਹੀਂ ਹੈਗੀ, ਉਹ ਮੁੰਡਾ ਦੁਕਾਨ ਤੇ ਗਿਆ ਹੋਇਆ ਜੀ।
ਕਿਹਦੀ ਦੁਕਾਨ ਆ ਫਿਰ? ਤੇ ਉਹ ਦੁਕਾਨ ਵਾਲੇ ਨੇ ਕਿਹਾ ਵਾ ਕਿ ਗਲਵਜ਼ ਨਹੀਂ ਪਾਣਾ ਜਾਂ ਕੈਪ ਨਹੀਂ ਪਾਣੀ?
ਹੈ ਮੋਮੋਸ ਦੀ ਦੁਕਾਨ। ਨਹੀਂ ਨਹੀਂ ਭਾਈ, ਆਣਾ ਨਹੀਂ ਗਿਆ।
ਉਹਨੇ ਮਨਾ ਕੀਤਾ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਪਣੀ ਥੋੜੀ ਭਾਈ, ਯਾਰ ਦੋਸਤ।
ਕਿਹਦੀ ਦੁਕਾਨ ਆ?
ਉਹ ਗਿਆ ਮੁੰਡਾ।
ਲਿਆਓ, ਗੱਲ ਕਰਾਓ, ਫੋਨ ਲਾਓ ਉਹਨਾਂ ਨੂੰ।
ਫੋਨ ਥੋੜੀ ਹੈਗਾ ਉਹਦੇ।
ਭਾਈ, ਆਣ ਲੱਗਾ ਮੁੰਡਾ ਦੁਕਾਨ ਤੇ ਗਿਆ।
ਲਿਆਓ, ਲਾਓ ਉਹਨਾਂ ਦੇ ਫੋਨ ਤਾਂ ਲਾਓ।
ਫੋਨ ਥੋੜੀ ਉਹਦੇ ਕੋਲ ਹੈਗਾ।
ਭਾਈ, ਫੋਨ ਨਹੀਂ ਆਇਆ, 2 ਮਿੰਟ ਰੁਕੋ, ਆ ਲਗਾ।
ਅੱਛਾ, ਤੇ ਉਹਨਾਂ ਨੇ ਕੀ ਮਨਾ ਕੀਤਾ ਕਿ ਕੈਪ ਨਹੀਂ ਪਾਣਾ ਜਾਂ ਗਲਵਜ਼ ਨਹੀਂ ਪਾਣੇ?
2 ਮਿੰਟ ਰੁਕੋ, ਆ ਲਗਾ ਜੀ। ਨਹੀਂ ਭਾਈ, ਮੰਨਾ ਨਹੀਂ ਕੀਤਾ।
ਤੁਹਾਨੂੰ ਪਤਾ ਵਾ ਕਿ ਬਰਸਾਤਾਂ ਦੇ ਦਿਨ ਚੱਲਦੇ ਪਏ ਆ, ਇੱਥੇ ਤੁਸੀਂ ਗੰਦ ਖਿਲਾਰੇ ਲੋਕਾਂ ਨੂੰ, ਏਦੀ ਤੁਸੀਂ ਕੈਪ ਨਹੀਂ ਪਾਈ, ਵਿੱਚ ਕੋਈ ਬਾਲ ਚੱਲ ਜਵੇ, ਤੁਸੀਂ ਵਿੱਚ ਬਾਲ ਚੱਲ ਜਵੇ, ਵਿੱਚ ਬਾਲ ਚੱਲ ਜਵੇ ਕੋਈ, ਤੁਸੀਂ ਕੌਣ ਜ਼ਿੰਮੇਵਾਰ ਆ?
ਭਾਜੀ, ਮੇਰੀ ਗੱਲ ਸੁਣੋ, ਤੁਹਾਨੂੰ ਦੱਸਦਾ ਪਿਆ ਆਪਣੀ ਆਪਣੀ ਭਾਈ ਆਪਣੀ ਦੁਕਾਨ ਹੀ ਨਹੀਂ ਭਾਈ, ਆਪਣੀ ਦੁਕਾਨ ਹੀ ਸਾਡਾ ਭਾਈ ਉਹ ਜੋ ਯਾਰ ਦੋਸਤ ਆ।
ਕਿ ਤੁਸੀਂ ਕੀ ਕਰਦੇ ਪਏ ਇੱਥੇ? ਤੇ ਯਾਰ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਪਹਿਲਾਂ ਮੇਰੀ ਸੁਣ ਲਾ।
ਠੀਕ ਹੈ, ਮੇਰੀ ਗੱਲ ਸੁਣੋ। ਹਾਂਜੀ, ਦੱਸੋ।
ਮੈਂ ਇਹ ਕਹਿਣਾ ਵੀ ਤੁਸੀਂ ਖੜੇ ਕਰ ਲਈ ਇੱਥੇ।
ਆਪਾਂ ਯਾਰੀ ਦੋਸਤੀ ਕਕੜ ਕੇ ਕੱਲ ਮੈਂ ਦੁਕਾਨ ਤੇ ਚੱਲਾ ਆ, ਐਨੀ ਗੱਲ
ਯਾਰੀ ਦੋਸਤੀ, ਤੁਹਾਨੂੰ ਗਲਵਜ਼ ਨਹੀਂ ਪਾਣਾ ਦੱਸਿਆ ਵਾ, ਗਲਵਜ਼ ਪਾਣਾ ਵਾ।
ਭਾਈ, ਦੁਕਾਨ ਤੇ ਕਈਆਂ ਨੇ ਕਿੰਨੇ ਨਹੀਂ ਪਾਈ ਹੈਗਾ।
ਤੁਹਾਨੂੰ ਲੋਕੀ ਪੈਸੇ ਦੇ ਕੇ ਜਾਂਦੇ ਆ, ਪੂਰੇ ਪੈਸੇ ਦਿੰਦੇ, ਫੇਰ ਸੇਫਟੀ ਕਿਉਂ ਨਹੀਂ ਵਰਤਦੇ ਤੁਸੀਂ?
ਹਾਂਜੀ ਹਾਂਜੀ। ਸਰ, ਉਹ ਤੁਹਾਡੀ ਗੱਲ ਸਮਝਦੇ ਆ।
ਸਮਝਦੇ ਨਾ, ਫੇਰ ਆਪਾਂ ਬਿਮਾਰ ਹੋਊਗੇ, ਲੋਕੀ ਕੌਣ ਜ਼ਿੰਮੇਵਾਰ ਆ?
ਉਹ ਗੱਲ ਸਹੀ ਹੈ ਭਾਈ ਤੁਹਾਡੀ, ਲੇਕਿਨ ਭਾਈ ਆਪਾਂ ਹੁਣੇ ਹੀ ਆਏ ਆ ਜੀ ਉਹ ਦੁਕਾਨ ਤੇ।
ਦੱਸੋ, ਹੈਗਾ ਕੋਈ ਜ਼ਿੰਮੇਵਾਰ? ਕਦੋਂ ਆਏ ਤੁਸੀਂ? ਉਹ ਪਿੱਛੇ ਵਾਲੇ ਦੁਕਾਨ ਦੇ ਵੀ ਕਹਿੰਦੇ ਸਾਡੇ ਗਲਵਜ਼ ਖਤਮ ਹੋ ਗਏ ਆ, ਅਸੀਂ 3 ਦਿਨ ਹੋ ਗਏ ਆ।
ਸਰ, ਏਦਾਂ ਨਹੀਂ, ਆਪਾਂ ਝੂਠ ਨਹੀਂ ਬੋਲ ਸਕਦੇ, ਲੇਕਿਨ ਇਹ ਆ।
ਤੇ ਦੋਸਤੋ, ਤੁਸੀਂ ਹਾਲਾਤ ਦੇਖ ਸਕਦੇ ਹੋ, ਇਹ ਬੰਦੇ ਕਹਿੰਦੇ ਆ ਸਾਡੇ ਮੇਰੇ ਯਾਰ ਦੋਸਤ ਦੀ ਦੁਕਾਨ ਆ, ਮੈਨੂੰ ਕਿਸੇ ਨੇ ਖੜਾ ਕੀਤਾ ਵਾ। ਦੇਖ ਸਕਦੇ ਹੋ ਕਿਸ ਤਰ੍ਹਾਂ ਨਾ ਤਾਂ ਕੋਈ ਇਹਨਾਂ ਨੇ ਕੈਪ ਪਾਈ ਹੋਈ ਆ, ਨਾ ਤਾਂ ਕੋਈ ਗਲਵਜ਼ ਪਾਏ ਹੋਏ ਇਹਨਾਂ ਨੇ। ਆਇਓ, ਅੱਗੇ ਦਿਖਾਣੇ ਤੁਹਾਨੂੰ ਤਸਵੀਰਾਂ ਹੁਣ। ਆਹ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਰੋਡ ਦੇ ਉੱਤੇ ਹੀ ਜਿਹੜਾ ਵਾ ਇਹ ਸਮਾਨ ਲਾਇਆ। ਬੋਰਡ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਸਰਕਾਰੀ ਬੋਰਡ ਦੇ ਉੱਤੇ ਕੋਈ ਪਰਮਿਸ਼ਨ ਨਹੀਂ ਲਿੱਤੀ ਗਈ ਇਹਨਾਂ ਦੇ ਕੋਲੋਂ, ਜਿਹੜੇ ਬੋਰਡ ਲਗਾਏ ਹੋਏ ਆ। ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਅੱਗੇ ਅਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਫਾਸਟ ਫੂਡ ਦੀਆਂ ਰੇਹੜੀਆਂ jalandhar ਦੇ ਵਿੱਚ ਲੱਗੀਆਂ ਹੋਈਆਂ, ਕੋਈ ਵੀ ਜਿਹੜੀ ਸੇਫਟੀ ਨਹੀਂ ਵਰਤੀ ਜਾ ਰਹੀ। ਭਾਰਗੋ ਕੈਂਪ jalandhar ਦੀਆਂ ਤਸਵੀਰਾਂ ਦਿਖਾਉਂਦੇ, ਕੋਈ ਵੀ ਅਫਸਰ ਨਹੀਂ ਇੱਥੇ ਪਹੁੰਚਦਾ। ਤੇ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਅਸੀਂ। ਇਹ jalandhar ਭਾਰਗੋ ਕੈਂਪ ਦੀਆਂ ਤਸਵੀਰਾਂ ਦਿਖਾਉਂਦੇ ਪਏ ਤੁਹਾਨੂੰ ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਆ। ਸਾਹਮਣੇ ਹੋਰ ਰੇਹੜੀਆਂ ਲੱਗੀਆਂ ਹੋਈਆਂ, ਇਹਨਾਂ ਨਾਲ ਵੀ ਗੱਲ ਕਰਦੇ ਆ ਅਸੀਂ। ਹਾਂਜੀ ਭਾਜੀ, ਕੋਈ ਵੀ ਸੇਫਟੀ ਵਾਲਾ ਆਪਨੇ ਕੈਪ ਨਹੀਂ ਡਾਲਾ, आपने कोई भी ਜਿਹੜਾ ग्लव्स नहीं डाला, वो क्या आप कहोगे इस बात पे?
डाला है, थोड़ा बंद आ गया।
कहाँ डाला है?
अभी गोलगप्पे खिला रहे हैं ना तो।
हैं? आपको पता है बरसात के दिन चल रहे हैं, कोई बीमारी लग जाए लोगों का, क्या कौन जिम्मेवार है इसका? बताओ, बताओ। ਇੱਧਰ ਦੀ ਲਿਆਓ, ਇਹ ਦਿਖਾਓ ਇਹਦੇ ਹੱਥ। ਆ ਦੇਖ ਸਕਦੇ ਹੋ ਇਸ ਤਰ੍ਹਾਂ ਹੀ ਜਿਹੜਾ ਇਹ ਬਿਨਾਂ ਗਲਵਜ਼ਾਂ ਦੇ ਉੱਤੋਂ ਲੋਕਾਂ ਨੂੰ ਗੋਲ ਗੱਪੇ ਖਿਲਾ ਰਿਹਾ ਵਾ, ਬਿਮਾਰੀਆਂ ਦਾ ਘਰ ਬਣ ਰਿਹਾ ਵਾ। ਤੇ ਦੂਸਰੀ ਜਗ੍ਹਾ ਵੀ ਦੇਖ ਲੈਂਦੇ ਆਪਾਂ। ਤੇ ਆ ਭਾਈ ਸਾਹਿਬ, भैया आपकी रेहड़ी है ये? आपने कोई ऊपर कैप नहीं डाली है, हाथ में कोई ग्लव्स नहीं है, क्या कहना चाहते हो इसमें? आपको पैसे दे रहे हैं लोग पूरे खाने के, तो ग्लव्स कितने कितने के आते हैं ग्लव्स?
सर, हाँ जी, हाँ जी, दे रहे हैं, बट हमारी हमारी साफ सफाई पूरी रहती है सर।
साफ सफाई नहीं, मैं कुछ नहीं बोल रहा।
मैं साफ सफाई का बोल नहीं रहा कुछ, बहुत सफाई रखी हुई है, मुझे पता है, पर ग्लव्स क्यों नहीं डाले आपने? सिर के ऊपर कैप कहाँ है आपकी? बताओ भाई साहब, क्या हुआ? क्या सुन्न हो गए?
No sir.
तो बताओ तो सही। ਆ ਹੁਣ ਬੀਬੀਆਂ ਭੈਣਾਂ ਇੱਥੇ ਗੋਲ ਗੱਪੇ ਖਾਂਦੀਆਂ, ਇਹਨਾਂ ਨੂੰ ਪੁੱਛਦੇ ਆ ਕਿ ਇਹ ਜਿਹੜਾ ਬੀਬੀ ਜੀ ਗੋਲ ਗੱਪੇ ਖਾ ਰਹੇ ਆ, ਤੁਹਾਨੂੰ ਏਦਾਂ ਹੀ ਖਿਲਾਈ ਜਾ ਰਹੇ, ਬਰਸਾਤਾਂ ਦੇ ਦਿਨ ਚੱਲ ਰਿਹਾ, ਕਿ ਬਿਮਾਰ ਹੋਏ ਕੌਣ ਜ਼ਿੰਮੇਵਾਰ ਆ ਫਿਰ? ਇਹਨਾਂ ਨੂੰ ਸੇਫਟੀ ਵਰਤਣੀ ਚਾਹੀਦੀ ਕਿ ਕਈ ਚਾਹੀਦੀ ਕਿ ਨਹੀਂ?
ਅਸੀਂ ਗੌਰ ਨਾ ਕੀਤਾ। ਹਾਂਜੀ ਹਾਂਜੀ, ਹਾਂਜੀ ਹਾਂਜੀ।
ਚਾਹੀਦੀ ਹੈ ਨਾ? ਫਿਰ ਇਹਨਾਂ ਨੂੰ ਕਿਉਂ ਨਹੀਂ ਕਹਿੰਦੇ ਤੁਸੀਂ?
ध्यान नहीं दिया।
ਹਾਂਜੀ?
ध्यान नहीं दिया।
ध्यान क्यों नहीं देते आप? अब और बीमार हो जाओगे, पैसे कौन देगा? इतने पैसे लगेंगे आपके।
वो तो है, पर ध्यान नहीं, गलती हो।
हॉस्पिटल में लगे। देखो, आपको पता है ये हाथ साफ है, घर से कैसे है ये?
वो तो है, अभी तो नहीं पता।
ਤੇ ਦੋਸਤੋ, ਅਸੀਂ ਵੀ ਅਪੀਲ ਕਰਨਾ ਚਾਹੁੰਦੇ, ਇਸ ਤਰ੍ਹਾਂ ਦੀਆਂ ਫਾਸਟ ਫੂਡਾਂ ਦੀਆਂ ਦੁਕਾਨਾਂ ਤੇ ਜਾ ਕੇ ਨਾ ਪਹਿਲਾਂ ਤੁਸੀਂ ਦੇਖਿਆ ਕਰੋ। ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੇ ਆ, ਆਪਾਂ ਗਲਤੀਆਂ ਸਾਰਿਆਂ ਦੀਆਂ ਕੱਢਣੀਆਂ ਕੱਢ ਦਿੰਦੇ ਆ ਕਿ ਉੱਥੇ ਗੰਦਾ ਇਹ ਤੁਹਾਨੂੰ ਵੀ, ਮੇਰੇ ਲਈ ਵੀ ਤੇ ਸਾਰਿਆਂ ਨੂੰ ਮੈਂ ਹਦਾਇਤ ਇਹੀ ਦਿੰਦਾ। ਹੁਣ ਤੁਹਾਨੂੰ ਸਾਰਿਆਂ ਨੂੰ ਮੈਂ ਪਹਿਲਾਂ ਵੀਡੀਓ ਚਲਾਈ ਸੀ, ਜਿਹੜਾ ਤਵੇ ਦੇ ਉੱਤੇ ਬਹਿ ਕੇ ਕੁੱਤਾ ਨਾ ਪਾਣੀ ਪੀ ਰਿਹਾ ਸੀ ਤੇ ਕੁੱਤਾ ਸੁੱਤਾ ਹੋਇਆ ਸੀ, ਤੇ ਲੋਕੀ ਥੱਲੇ ਕਮੈਂਟ ਕਰ ਰਹੇ ਸੀ ਕੁੱਤੇ ਕੁੱਤੇ ਦੇ ਹੱਕ ਦੇ ਵਿੱਚ। ਤੇ ਆਹ ਦੇਖ ਲਓ, ਤੁਹਾਨੂੰ ਜਿਹੜੇ ਹਾਲਾਤ ਦਿਖਾਏ ਮੈਂ ਅੱਜ। ਹੁਣ ਇਹ ਭੈਣ ਜੀ ਆਪਣੇ ਇੱਕ ਬਣਾ ਰਹੇ, ਉਹਨਾਂ ਨਾਲ ਦੇਖਦੇ ਆ ਕੀ ਕਹਿੰਦੇ ਆ ਉਹ। बहन जी, आपने कोई सिर पे कोई ग्लव्स वो नहीं डाला हुआ, ग्लव्स नहीं डाला हुआ क्या? हाँ जी?
मेरे को नहीं पता है।
कोई सेफ्टी नहीं बरतते आप बहन जी?
मेरे को समझ में नहीं आ रहा है।
आपको समझ नहीं आता? आपने ग्लव्स, इंग्लिश आती है आपको? आपको कोई समझ नहीं आ रहा? और पैसे कैसे लेते हो फिर अगर समझ नहीं आता? मैं तो हिंदी बोल रहा हूँ, मैं थोड़ा उर्दू बोल रहा हूँ। आपकी शॉप है ये?
क्या करा?
ਕਿਹਨਾਂ ਦੀ ਹੈ? ਆ ਦੇਖੋ, ਮੈਂ ਹੁਣ ਇਹਨਾਂ ਦੀ ਖਬਰ ਕਰ ਰਿਹਾ ਸੀ ਤੇ ਕਹਿੰਦੇ ਸਾਨੂੰ ਕੋਈ ਸਮਝ ਨਹੀਂ ਲੱਗ ਰਿਹਾ, ਤੇ ਜਦੋਂ ਕਸਟਮਰ ਦੇ ਕੋਲ ਪੈਸੇ ਲੈਂਦੇ ਆ ਤੇ ਉਦੋਂ ਸਮਝ ਲੱਗ ਜਾਂਦੀ ਇਹਨਾਂ ਨੂੰ। ਤੇ ਹੁਣ ਉਹ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ, ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਸਾਡੇ ਗਲਵਜ਼ ਪਰਸੋਂ ਖਤਮ ਹੋ ਗਏ ਆ ਤੇ ਅਸੀਂ ਲਿਆਵਾਂਗੇ। ਹੁਣ ਅਸੀਂ ਇਹ ਚਾਹੁੰਦੇ ਆ ਕਿ ਇਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਆ, ਭਾਈ ਸਾਹਿਬ, ਗਲਵਜ਼ ਡਾਲ ਲੋਗੇ ਪਰਸੋਂ? ਕੈਪ ਡਾਲ ਲੋਗੇ? ਹੁਣ ਦੁਕਾਨਦਾਰ ਇਹੀ, ਚਲੋ ਅਸੀਂ ਇਹੀ ਕਹਿੰਦੇ ਆ ਕਿ ਅਸੀਂ ਕਿਸੇ ਦੀ ਦੁਕਾਨਦਾਰੀ ਨਹੀਂ ਖਰਾਬ ਕਰਨਾ ਚਾਹੁੰਦੇ ਆ। ਅਸੀਂ ਇਹਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ। ਹੁਣ ਉਹ ਦੇਖੋ ਪਰੇ ਮਨਚੂਰੀਅਨ ਬਣਾ ਰਿਹਾ ਵਾ, ਨਾ ਤਾਂ ਕੋਈ ਉਹਨੇ ਗਲਵਜ਼ ਪਾਇਆ ਹੋਇਆ ਵਾ, ਨਾ ਤਾਂ ਕੋਈ ਕੈਪ ਪਾਈ ਹੋਈ ਆ। ਤੇ ਇਹੀ ਸਾਡਾ ਮਕਸਦ ਇਹ ਨਹੀਂ ਹੁੰਦਾ ਕਿ ਅਸੀਂ ਦੁਕਾਨਦਾਰੀ ਖਰਾਬ ਕਰਨਾ ਚਾਹੁੰਦੇ ਕਿਸੇ ਦੀ। ਸਿਰਫ ਅਸੀਂ ਇਹ ਕਰਨੇ ਆ ਕਿ ਜਨਤਾ ਦਾ ਥੋੜਾ ਧਿਆਨ ਰੱਖਿਆ ਜਾਵੇ, ਜਿਹੜੇ ਪੈਸੇ ਦੇ ਕੇ ਜਾਂਦੇ ਤੁਹਾਨੂੰ, ਸਿਰਫ ਉਹਨਾਂ ਦਾ ਧਿਆਨ ਰੱਖਿਆ ਜਾਵੇ। ਆ ਇੱਕ ਹੋਰ ਰੇਹੜੀ ਜਿਹੜੀ ਭਾਰਗੋ ਕੈਂਪ ਦੇ ਵਿੱਚ ਖੜੇ ਆ, ਚੌਂਕ ਦੇ ਵਿੱਚ, ਇਹ ਬੀਬੀ ਜੀ ਨੇ ਕੋਈ ਵੀ ਜਿਹੜਾ ਉਹ ਗਲਵਜ਼ ਨਹੀਂ ਪਾਇਆ ਹੋਇਆ। ਤੇ ਆ ਦੇਖ ਸਕਦੇ ਹੋ, ਹੁਣ ਕੋਈ ਗਲਵਜ਼ ਨਹੀਂ ਇੱਥੇ, ਕੋਈ ਸੇਫਟੀ ਨਹੀਂ ਹੈ। ਭਾਈ ਸਾਹਿਬ ਹੁਣੀ ਖਾ ਰਹੇ, ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਤੁਸੀਂ ਇਹਨਾਂ ਤੋਂ ਪੁੱਛਦੇ ਹੋ ਕਿ ਇਹ ਗਲਵਜ਼ ਕੋਈ ਪਾਉਂਦੇ ਆ ਜਾਂ ਨਹੀਂ, ਕੋਈ ਸੇਫਟੀ ਵਰਤਦੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹੁਣ ਤੁਹਾਡੇ ਸਾਹਮਣੇ ਕਿਸੇ ਨੇ ਕੋਈ ਗਲਵਜ਼ ਨਹੀਂ ਪਾਇਆ, ਕੋਈ ਸੇਫਟੀ ਨਹੀਂ ਪਾਇਆ, ਜੇ ਅਗਰ ਬਿਮਾਰ ਹੋ ਜਾਂਦਾ ਬੰਦਾ, ਕਿੰਨੇ ਪੈਸੇ ਲੱਗੇ, ਕੀ ਕਹਿਣਾ ਚਾਹੁੰਦੇ ਹੋ?
ਕੀ ਕਹੀਏ?
ਕੀ ਕਹਿਣਾ ਚਾਹੁੰਦੇ ਹੋ? ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਕਰਨਾ ਚਾਹੀਦਾ?
ਬਸ ਸੇਫਟੀ ਯੂਜ਼ ਕਰਨਾ ਚਾਹੀਦਾ।
ਅੱਛਾ ਜੀ।
ਬਸ ਇੰਨਾ ਹੀ।
ਆਪਾਂ ਪੈਸੇ ਦੇ ਕੇ ਜਾਂਦੇ ਪੂਰੇ ਜਿੰਨੇ ਪੈਸੇ ਮੰਗਦੇ। ਮੈਮ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਇਹਨਾਂ ਨੂੰ ਸੇਫਟੀ ਵਰਤਣੀ ਚਾਹੀਦੀ ਜਾਂ ਨਹੀਂ?
ਵਰਤਣੀ ਚਾਹੀਦੀ।
ਵਰਤਣੀ ਚਾਹੀਦੀ। ਆਪਾਂ ਕਹਿੰਦੇ ਕਿਉਂ ਨਹੀਂ ਫਿਰ? ਜਾਗਰੂਕ ਕਿਹਨੇ ਕਰਨਾ ਆਪਾਂ ਜਨਤਾ ਨੂੰ?
ਆਪਾਂ ਹੀ
ਆਪਾਂ ਹੀ ਕਰਨਾ। ਤੇ ਕਿਉਂ ਨਹੀਂ ਕਰਦੇ ਆਪਾਂ? ਹੁਣ ਆਪਾਂ ਦੇਖੋ ਰੈਸਟੋਰੈਂਟ ਦੇ ਵਿੱਚ ਜਾਂਦੇ ਆ, ਉੱਥੇ ਆਪਾਂ ਕੀ ਚੈੱਕ ਕਰਦੇ? ਸਫਾਈ। ਫਿਰ ਆਪਾਂ ਇੱਧਰ ਦੀ ਜਗ੍ਹਾ ਤੇ ਜਾ ਕੇ ਕਿਉਂ ਨਹੀਂ ਚੈੱਕ ਕਰਦੇ? ਭਾਜੀ, ਕਿਉਂ ਨਹੀਂ ਚੈੱਕ ਕਰਦੇ ਆਪਾਂ? ਇਹਨਾਂ ਨੂੰ ਪੁੱਛਦੇ ਕਿਉਂ ਨਹੀਂ ਆਪਾਂ ਕਿ ਇਹ ਜਿਹੜਾ ਸਮਾਨ ਲੈ ਕੇ ਆਉਂਦੇ, ਕਿੱਥੋਂ ਬਣਵਾ ਕੇ ਲਿਆਂਦੇ ਆ? ਸਵਾਲ ਖੜੇ ਹੁੰਦੇ ਆ ਨਾ।
ਹਾਂਜੀ।
ਤੇ ਦੋਸਤੋ, ਅਸੀਂ ਵੀ ਇਹੀ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਸਾਡਾ ਮਕਸਦ ਇਹ ਨਹੀਂ ਹੁੰਦਾ ਕਿ ਅਸੀਂ ਕਿਸੇ ਦੀ ਦੁਕਾਨਦਾਰੀ ਖਰਾਬ ਕਰੀਏ। ਸਾਡਾ ਮਕਸਦ ਇਹੀ ਆ ਕਿ ਇਹਨਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ। ਕਸਟਮਰ ਜਿਹੜਾ ਰੱਬ ਦਾ ਰੂਪ ਆ, ਇਸ ਕਰਕੇ ਧਿਆਨ ਰੱਖਿਆ ਜਾਵੇ। ਹਾਂਜੀ, ਹੁਣ ਇੱਕ ਹੋਰ ਰੇਹੜੀ ਲੱਗੀ ਆ, ਚਲਿੱਤਰ ਸਵੀਟ ਸ਼ਾਪ। ਚਲਿੱਤਰ ਸਵੀਟ ਸ਼ਾਪ। भैया, आपने ग्लव्स क्यों नहीं डाला हुआ है? ऊपर आपने कैप नहीं डाली है, बताओ।
नहीं पता जी।
क्यों?
पा लेना।
कब पाओगे? ले आओ, डालो, मेरे सामने डालो। कैप कहाँ है? डालो, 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 फटाफट डालो। ਆਹ ਦੇਖ ਸਕਦੇ ਦੋਸਤੋ, ਇਹ ਸਾਰਾ ਸਮਾਨ ਜਿਹੜਾ ਤੁਹਾਨੂੰ ਦਿਖਾ ਰਹੇ ਆ, ਪਕੌੜੇ ਲਾਉਂਦੇ ਆ ਇੱਥੇ। ਕੋਈ ਵੀ ਜਿਹੜੀ ਇਹਨਾਂ ਵੱਲੋਂ ਸੇਫਟੀ ਨਹੀਂ ਵਰਤੀ ਜਾ ਰਹੀ ਤੇ ਨਾ ਤਾਂ ਕੋਈ ਗਲਵਜ਼ ਹੈ ਇਹਨਾਂ ਦੇ ਕੋਲ, ਨਾ ਤਾਂ ਕੋਈ ਕੈਪ ਪਾਈ ਹੋਈ ਹੈ। ਕੋਈ ਬਾਲ ਡਿੱਗ ਜਾਂਦਾ ਵਿੱਚ ਤੇ ਕੋਈ ਵੀ ਜਿਹੜਾ ਬਿਮਾਰ ਹੋ ਸਕਦਾ ਵਾ। ਤੁਹਾਨੂੰ ਪਤਾ ਬਰਸਾਤਾਂ ਦੇ ਦਿਨ ਚੱਲਦੇ। ਭਾਈ, ਆ ਕਿਉਂ ਨਹੀਂ ਡਾਲਾ ਆਪਨੇ ਕੈਪ, ਕਿਉਂ ਨਹੀਂ ਡਾਲਾ?
कल से पा लेना, वो गलती है। कल से कल, कल से पा लेना।
कब डालोगे? तो ग्लव्स डाल लोगे कल?
हाँ जी, पा लेना। हाँ।
ਤੇ ਇਹ ਦੁਕਾਨਦਾਰ ਸਾਡੇ ਕਹਿੰਦੇ ਆ ਕਿ ਅਸੀਂ ਕੱਲ ਪਾ ਲਵਾਂਗੇ, ਹੁਣ ਸਾਡੇ ਕੋਲ ਨਹੀਂ ਹੈਗੇ ਤੇ ਕੱਲ ਅਸੀਂ ਪਾ ਲਵਾਂਗੇ। ਤੇ ਸਾਡਾ ਮਕਸਦ ਇਹ ਨਹੀਂ ਹੁੰਦਾ ਕਿ ਅਸੀਂ ਦੁਕਾਨਦਾਰੀ ਖਰਾਬ ਕਰੀਏ। ਤੇ ਇਹ ਬਾਊ ਜੀ ਕਹਿੰਦੇ ਆ ਕਿ ਅਸੀਂ ਕੱਲ ਜਿਹੜਾ ਪਾ ਲਵਾਂਗੇ।